ਨਹੀਂ, ਅੱਜ ਤਾਂ ਮੀਂਹ ਪੈ ਗਿਆ, ਉਹਦੇ ਨਾਲ ਬਾਹਲਾ ਹੀ ਠੰਡਾ ਹੋਇਆ ਪਿਆ ਵਾ। ਬਾਹਰ ਬਹਿਣ ਦਾ ਮਜ਼ਾ ਹੀ ਕੁਛ ਹੋਰ ਆ। ਗਰਮੀ ਬਾਹਲੀ ਹੋਈ ਪਈ ਸੀ।
ਆ ਚੱਕੋ ਬੇਬੇ ਆਪਦਾ ਸੂਟ।
ਪੁੱਤ, ਮੈਂ ਤੈਨੂੰ ਕਹਿਣਾ ਹੀ ਸੀਗਾ ਵੀ ਤੂੰ ਅੱਜ ਬਾਜ਼ਾਰ ਗਈ ਆ, ਵੀ ਮੇਰਾ ਸੂਟ ਫੜ ਲਿਆ।
ਮੈਨੂੰ ਤਾਂ ਡਰੈਕਲੀਨ ਵਾਲੇ ਦਾ ਰਾਸਤੇ 'ਚ ਹੀ ਫੋਨ ਆ ਗਿਆ ਸੀ, ਕਹਿੰਦਾ ਆਪਦਾ ਸੂਟ ਲੈ ਜਾਓ, ਡਰੈਕਲੀਨ ਹੋਇਆ ਪਿਆ ਵਾ।
ਅੱਛਾ, ਚੱਲ ਵਧੀਆ ਗੱਲ ਆ ਪੁੱਤ, ਤੂੰ ਮੇਰਾ ਸੂਟ ਫੜ ਲਿਆਈ। ਤੇ ਉਹਦੇ ਕਿੰਨੇ ਕੁ ਪੈਸੇ ਬਣ ਗਏ?
ਬੇਬੇ, ਇਹਨਾਂ ਦੋ, ਇੱਕ ਪਹਿਲਾ ਸੂਟ ਸੀਗਾ ਤੇਰਾ, ਇੱਕ ਆਹ ਸੂਟ ਆ, ਹਜ਼ਾਰ ਰੁਪਇਆ ਹੋ ਗਿਆ ਦੋਨਾਂ।
ਹਜ਼ਾਰ ਰੁਪਈਆ?
ਹੋਰ ਕੀ ਬੇਬੇ, ਮਹਿੰਗਾਈ ਤਾਂ ਇੰਨੀ ਹੋਈ ਪਈ ਆ।
ਲੈ ਪੁੱਤ, ਪਹਿਲਾਂ ਤਾਂ ਇੱਕ ਸੂਟ ਦਾ ਤਿੰਨ ਸੌ ਰੁਪਈਆ ਲੈਂਦਾ ਸੀ।
ਤਿੰਨ ਸੌ ਤਾਂ ਬੇਬੇ ਲੈਂਦਾ ਸੀਗਾ, ਹੁਣ ਉਹਨੇ ਮੈਨੂੰ ਪੰਜ ਸੌ ਰੁਪਇਆ ਕਿਹਾ ਇੱਕ ਸੂਟ ਦਾ। ਤੇਰੇ ਦੋ ਸੂਟ ਡਰੈਕਲੀਨ ਹੋਏ ਆ, ਉਹਨੇ ਹਜ਼ਾਰ ਰੁਪਇਆ ਕਿਹਾ ਵਾ। ਤੂੰ ਮੈਨੂੰ ਛੇਤੀ ਛੇਤੀ ਹਜ਼ਾਰ ਰੁਪਇਆ ਦੇ ਤੇ ਮੈਂ ਫੜਾ।
ਪੁੱਤ, ਬਾਹਲੀ ਮਹਿੰਗਾਈ ਹੋਈ ਪਈ ਆ ਹੁਣ ਤਾਂ ਵੀ, ਬਾਹਲੀ ਲੁੱਟ ਮਚਾ ਲਈ ਇਹਨਾਂ ਨੇ।
ਹੂੰ
ਲੈ ਫੜ ਪੈਸੇ।
ਲਿਆ ਬੇਬੇ, ਮੈਂ ਫੜਾ ਹੀ ਆਉਣੀ ਆ ਪੈਸੇ, ਹੁਣ ਹੀ ਲਾਉਣ ਲੱਗਦੇ।
ਚੱਲ ਫੜਾਇਆ ਜਾ ਕੇ।
ਠੀਕ ਆ। ਨਾ ਬੇਬੇ, ਜੇ ਪੀਲੀ ਤਾਂ ਮੈਂ ਰੱਖਿਆ ਵਾ ਭਾਂਡੇ।
ਉਹ ਸੱਚ ਗੱਲ ਸੁਣ ਪੁੱਤ, ਮੇਰੀ ਤਾਂ ਦਵਾਈ ਮੁੱਕੀ ਪਈ ਆ। ਐ ਕਰ, ਤੂੰ ਅੱਜ ਮੇਰੀ ਦਵਾਈ ਓ ਫੜ ਲਿਆ।
ਚੱਲ ਬੇਬੇ, ਫੜਾ ਦੇ ਪੈਸੇ, ਲਿਆ ਦਿੰਨੀ ਆ।
ਆਹ ਲਿਆਉਣੀ ਆ।
ਹਜੇ ਤੱਕ ਬੇਬੇ ਆਈ ਨਹੀਂ। ਆ ਜਾ ਬੇਬੇ, ਛੇਤੀ ਕਰ।
ਆ ਗਈ ਪੁੱਤ, ਆ ਗਈ। ਲੈ ਫੜ ਪੈਸੇ।
ਇਹ ਕੀ ਬੇਬੇ, ਇਹ ਤਾਂ ਛੇ ਹਜ਼ਾਰ ਹੀ ਆ।
ਨਾ ਪੁੱਤ, ਹੋਰ ਤਾਂ ਕਿੰਨੇ ਦੀ ਆਊਗੀ ਦਵਾਈ?
ਬੇਬੇ, ਘੱਟੋ ਘੱਟ ਅੱਠ ਹਜ਼ਾਰ ਦੀ ਆਉਣੀ ਆ ਦਵਾਈ।
ਲੈ ਪੁੱਤ, ਪਿਛਲੀ ਵਾਰ ਤਾਂ ਤੂੰ ਛੇ ਹਜ਼ਾਰ ਦੀ ਦਵਾਈ ਲੈ ਕੇ ਆਈ ਸੀ।
ਲੈ ਬੇਬੇ, ਅੱਗੇ ਚਾਰ ਮਹੀਨੇ ਪਹਿਲਾਂ ਦਵਾਈ ਲੈ ਕੇ ਦਿੱਤੀ ਹੈ ਤੈਨੂੰ। ਹੁਣ ਮਹਿੰਗਾਈ ਦਾ ਜ਼ਮਾਨਾ ਵਾ, ਹੁਣ ਮੈਨੂੰ ਦੋ ਹਜ਼ਾਰ ਰੁਪਇਆ ਹੋਰ ਦੇ।
ਚੱਲ ਲੈ ਜਾ।
ਲੈ ਫੜਾ।
ਸੱਚੀ ਗੱਲ ਆ, ਬਾਹਲੀ ਮਹਿੰਗਾਈ ਹੋਈ ਪਈ ਆ।
ਅੱਜ ਘੱਟੇ ਬੱਧੇ ਕੋਈ ਨਾ, ਮੈਂ ਆਪਦੇ ਕੋਲੋਂ ਪਾ ਲੂੰ।
ਚੱਲ ਤੂੰ ਆਪਦੇ ਕੋ ਕਾਹਨੂੰ ਪਾਉਣੇ ਆ, ਚੱਲ ਐ ਕਰ, ਹੋਰ ਲੈ ਜਾ ਫਿਰ।
ਲਿਆ। ਚੰਗਾ ਬੇਬੇ, ਮੈਂ ਲੈ ਕੇ ਆਉਣੀ ਆ ਦਵਾਈ ਤੇਰੀ।
ਚੱਲ ਲਿਆ ਜਾ ਕੇ ਦਵਾਈ।
ਹਾਂ।
ਗੱਲ ਆ, ਬਾਹਲੀ ਮਹਿੰਗਾਈ ਹੋਈ ਪਈ ਆ। ਅੱਗੇ ਕਿੱਥੇ ਛੇ ਹਜ਼ਾਰ ਦੀ ਦਵਾਈ ਆ ਜਾਂਦੀ ਸੀ, ਹੁਣ ਤਾਂ ਅੱਠ ਅੱਠ ਹਜ਼ਾਰ ਦੀਆਂ ਦਵਾਈਆਂ ਆਉਂਦੀਆਂ। ਸੱਚੀ ਗੱਲ ਆ, ਬਾਹਲੀ ਮਹਿੰਗਾਈ ਹੋਈ ਪਈ ਆ, ਕੁਛ ਨੀ ਬਣਦਾ ਬੰਦੇ ਦਾ।
ਆ ਲੈ ਫੜ ਬੇਬੇ ਤੇਰੀ ਦਵਾਈ।
ਲਿਆਈ ਪੁੱਤ?
ਹਾਂ, ਚੱਕ।
ਦਵਾਈ ਤਾਂ ਠੀਕ ਆ, ਆ ਕੀ ਲੈ ਕੇ ਆਈ ਆ?
ਇਹ ਇਹ ਤਾਂ ਬੇਬੇ ਉਹ ਮੇਰਾ ਸੂਟ ਸੀਗਾ, ਮੈਨੂੰ ਮੰਮੀ ਹੁਣਾਂ ਨੇ ਦਿੱਤਾ ਸੀਗਾ, ਇਹ ਮੈਂ ਸਿਲਾਈ ਕਰਨਾ ਦਿੱਤਾ ਸੀ, ਉਹ ਫੜ ਕੇ ਲਿਆਈ ਆ ਨਾਲ।
ਹੈਂ, ਸੂਟ ਦਿੱਤਾ ਸੀ? ਮੈਂ ਤਾਂ ਇਹ ਸੂਟ ਦੇਖਿਆ ਨੀ ਜਿਹੜੇ ਤੂੰ ਲੈ ਕੇ ਆਈ ਸੀ।
ਨਾ ਬੇਬੇ, ਮੈਂ ਤੈਨੂੰ ਦਿਖਾਇਆ ਤਾਂ ਸੀ।
ਨਹੀਂ ਪੁੱਤ, ਮੈਂ ਤਾਂ ਦੇਖਿਆ ਨਹੀਂ ਵਿੱਚ ਸੂਟ ਇਹ।
ਲੈ ਲੈ ਬੇਬੇ, ਕਦੇ ਹੋ ਸਕਦਾ ਮੈਂ ਤੈਨੂੰ ਕਦੇ ਸੂਟ ਨਾ ਦਿਖਾਵਾਂ? ਤੇਰਾ ਚੇਤਾ ਭੁੱਲ ਗਿਆ ਹੋਊ।
ਹਾਂ, ਇਹ ਤਾਂ ਹੈ। ਹਾਂ, ਸ਼ਾਇਦ ਮੇਰਾ ਚੇਤਾ ਭੁੱਲ ਗਿਆ ਹੋਣਾ ਵਾ।
ਹੂੰ, ਚੱਲ ਠੀਕ ਆ ਬੇਬੇ, ਮੈਂ ਰੱਖ ਕੇ ਆਉਣੀ ਆ।
ਹਾਂ ਹਾਂ, ਰੱਖਿਆ ਰੱਖਿਆ, ਕੋਈ ਨਾ। ਇਹ ਵੀ ਗੱਲ ਸੱਚ ਆ, ਲੱਗਦਾ ਮੇਰਾ ਚੇਤਾ ਹੀ ਭੁੱਲ ਗਿਆ ਹੋਣਾ। ਹਾਂ, ਹੋ ਸਕਦਾ ਇਹਦਾ ਸੂਟ ਹੋਵੇ ਤਾਂ ਹੋ ਨੀ ਸਕਦਾ ਇਹ ਮੈਨੂੰ ਦਿਖਾਵੇ ਨਾ, ਚੇਤਾ ਹੀ ਭੁੱਲਿਆ ਹੋ ਮੇਰਾ।
ਬੇਬੇ, ਐ ਕਰੋ, ਮੈਨੂੰ ਛੇਤੀ ਛੇਤੀ ਪੈਸੇ ਦਿਓ, ਸੌਦੇ ਲੈ ਕੇ ਆਉਣੇ ਆ।
ਅੱਛਾ। ਚਲ ਕੋਈ ਨਾ, ਲੈ ਜਾ ਪੈਸੇ।
ਹਾਂ, ਮੁੱਕੇ ਪਏ ਆ। ਹੋਰ ਕੀ,
ਲਿਆ ਸੌਦਾ ਵੀ।
ਸਾਰੇ ਮੁੱਕ ਗਏ ਸੀ, ਮੈਂ ਕਿਹਾ ਲੈ ਹੀ ਆਵਾਂ ਹੁਣ।
ਹਾਂ ਹਾਂ, ਉਹ ਤਾਂ ਪੁੱਤ ਲਿਆਉਣਾ ਹੀ ਆ।
ਹੂੰ।
ਆ ਲੈ ਪੁੱਤ ਪੈਸੇ।
ਬੇਬੇ, ਕਿੰਨੇ ਦਿੱਤੇ ਆ?
ਅੱਠ ਹਜ਼ਾਰ ਆ ਪੁੱਤ।
ਬੇਬੇ, ਦਸ ਬਾਰਾਂ ਹਜ਼ਾਰ ਦੋ, ਤੁਹਾਨੂੰ ਪਤਾ ਤਾਂ ਹੈ ਮਹਿੰਗਾਈ ਕਿੰਨੀ ਆ।
ਪੁੱਤ, ਅੱਗੇ ਤਾਂ ਅੱਠ ਹਜ਼ਾਰ ਦਾ ਸੌਦਾ ਵਧੀਆ ਆ ਜਾਂਦਾ ਸੀ।
ਲੈ ਬੇਬੇ, ਮਹਿੰਗਾਈ ਆ, ਤੈਨੂੰ ਮੇਰੇ ਤੇ ਯਕੀਨ ਨਹੀਂ? ਲੈ ਫੜ ਫਿਰ, ਆਪੇ ਲਿਆਈ ਤੂੰ, ਚੱਕ ਆਪਦੇ ਪੈਸੇ।
ਚੱਲ ਗੁੱਸੇ ਕਾਹਨੂੰ ਹੁੰਨੀ ਆ, ਕੋਈ ਨਾ ਮੈਂ ਦਿੰਨੀ ਆ ਪੈਸੇ ਤੈਨੂੰ ਹੋਰ।
ਹਾਂ, ਦਸ ਬਾਰਾਂ ਹਜ਼ਾਰ ਰੁਪਏ ਤਾਂ ਦੇ, ਫੇਰ ਹੀ ਸੌਦੇ ਆਉਣਗੇ।
ਆ ਲੈ, ਹੋਰ ਲੈ ਜਾ।
ਠੀਕ ਆ, ਮੈਂ ਲੈ ਕੇ ਆਉਣੀ ਆ ਜਾ ਕੇ।
ਠੀਕ ਆ, ਲਿਆ। ਹੈਂ, ਹਰਪ੍ਰੀਤ ਦਾ ਫੋਨ। ਹੈਲੋ, ਹਾਂ ਪੁੱਤ, ਸਤਿ ਸ੍ਰੀ ਅਕਾਲ। ਹਾਂ ਹਾਂ ਪੁੱਤ, ਮੈਂ ਠੀਕ ਆ। ਭਾਬੀ ਭਾਬੀ ਤੇ ਤੇਰੀ ਸੌਦੇ ਲੈਣ ਗਈ ਆ। ਹਾਂ ਪੁੱਤ, ਬਾਹਲੀ ਮਹਿੰਗਾਈ ਹੋਈ ਪਈ ਆ ਹੁਣ ਤਾਂ। ਕਿੱਥੇ ਅੱਠ ਹਜ਼ਾਰ ਦਾ ਸੌਦਾ ਆਉਂਦਾ ਸੀ, ਹੁਣ ਤਾਂ ਪੁੱਤ ਦਸ ਬਾਰਾਂ ਹਜ਼ਾਰ ਦਾ ਆਉਣ ਲੱਗ ਗਿਆ। ਬਾਹਲੀ ਲੁੱਟ ਮਚਾਈ ਪਈ ਇਹਨਾਂ ਨੇ। ਹਾਂ ਹਾਂ, ਅੱਛਾ ਪੁੱਤ। ਹਾਂ ਹਾਂ, ਕੋਈ ਨਾ ਪੁੱਤ, ਮੈਂ ਵੀ ਧਿਆਨ ਰੱਖੂੰਗੀ। ਠੀਕ ਆ ਠੀਕ ਆ, ਚੰਗਾ ਪੁੱਤ।
ਹੁਣ ਤਾਂ ਧਿਆਨ ਰੱਖਣਾ ਹੀ ਪੈਣਾ ਮੈਨੂੰ ਵੀ।
ਹਾਏ ਹਾਏ।
ਲੈ ਆਈ ਪੁੱਤ ਸੌਦੇ?
ਹਾਂ ਬੇਬੇ, ਰੱਖੇ ਰਸੋਈ ਦੇ ਵਿੱਚ। ਬਾਹਲੀ ਗਰਮੀ ਆ ਬਾਹਰ ਤਾਂ।
ਹਾਂ, ਗਰਮੀ ਤਾਂ ਹੈ।
ਹਾਂ।
ਸੌਦਾ ਤਾਂ ਠੀਕ ਆ, ਆ ਕੀ ਲੈ ਕੇ ਆਈ ਆਂ ਤੂੰ?
ਇਹ ਮੰਮੀ, ਮੈਨੂੰ ਤਾਂ ਨਾ ਬੇਬੇ ਉਹਨੇ ਮੇਰੀ ਮੰਮੀ ਉਹਨਾਂ ਨੇ ਪੈਸੇ ਦਿੱਤੇ ਸੀ, ਤਾਂ ਕਰਕੇ ਫਿਰ ਮੈਂ ਆਹ ਬਣਵਾ ਲਈ।
ਇਹ ਕੀ ਬਣਵਾ ਲਿਆ ਪੁੱਤ?
ਇਹ ਕੁਛ ਨੀ ਬੇਬੇ, ਟੌਪਸ ਜੇ ਆ।
ਟੌਪਸ ਹੈ ਤਾਂ ਸੋਹਣੇ ਆ ਪੁੱਤ, ਪਰ ਕਿੰਨੇ ਦੇ ਬਣੇ ਆ?
ਇਹ ਵੀ ਟੌਪਸ ਬੇਬੇ ਪੱਚੀ ਹਜ਼ਾਰ ਦੇ ਬਣੇ ਨੇ। ਉਹ ਤੁਸੀਂ ਤੁਹਾਨੂੰ ਪਤਾ ਤਾਂ ਹੈਗਾ ਵਾ, ਮੇਰੇ ਮੰਮੀ ਹੁਣ ਪੈਸੇ ਦੇ ਦਿੰਦੇ ਹੁੰਦੇ ਆ, ਫਿਰ ਮੈਂ ਜੋੜ ਜੋੜ ਕੇ ਇਹ ਬਣਵਾ ਲਏ।
ਪੁੱਤ, ਟੌਪਸ ਤਾਂ ਠੀਕ ਆ, ਪਰ ਮੇਰੀ ਇੱਕ ਗੱਲ ਸੁਣ ਲਾ ਤੂੰ। ਮੈਨੂੰ ਵੀ ਪਤਾ ਤੇਰੇ ਘਰ ਦੇ ਹਾਲਾਤ ਕਿਹੋ ਜਿਹੇ ਨੇ। ਇਹ ਤਾਂ ਹੁਣ ਤੇਰੇ ਹੱਥ 'ਚ ਆ ਵੀ ਤੂੰ ਉਹਦੇ ਘਰ ਨੂੰ ਪਿੱਛੇ ਧੱਕਣਾ ਜਾਂ ਮੂਹਰੇ ਲੈ ਕੇ ਜਾਣਾ, ਬਚਤ ਕਰਕੇ ਪੈਸੇ ਬਚਾਉਣੇ ਜਾਂ ਕੀ ਕਰਨਾ ਵਾ। ਇਹ ਤਾਂ ਪੁੱਤ ਜਿਹੜਾ ਕੁਛ ਕਰਨਾ ਉਹ ਤੂੰ ਦੇਖਣਾ ਵੀ ਆਦਾ ਘਰ ਕਿਵੇਂ ਤੋਰਨਾ ਵਾ। ਆ ਟੌਪਸ ਆ, ਆ ਟੌਪਸ ਲੈ ਫੜ ਤੂੰ ਆਪਦੇ, ਆ ਲੈ ਤੂੰ ਆਪਦੇ ਟੌਪਸ। ਇਹ ਹੁਣ ਤੂੰ ਦੇਖਣਾ ਵਾ। ਜੇ ਤੈਨੂੰ ਕੋਈ ਕਿਸੇ ਚੀਜ਼ ਦੀ ਲੋੜ ਆ ਨਾ ਪੁੱਤ, ਤੂੰ ਮੇਰੇ ਤੋਂ ਮੰਗਦੀ, ਤੈਨੂੰ ਮੈਂ ਆਪੇ ਹੀ ਲੈ ਕੇ ਦਿੰਦੀ।
ਬੇਬੇ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਅੱਗੇ ਤੋਂ ਨਹੀਂ ਮੈਂ ਤੁਹਾਡੇ ਨਾਲ ਇਦਾਂ ਦਾ ਕੁਝ ਵੀ ਕਰਦੀ।
ਚੱਲ ਪੁੱਤ, ਹੁਣ ਸਿਆਣੀ ਧੀ ਬਣ ਕੇ ਨਾ ਹੁਣ ਤੂੰ ਧਿਆਨ ਰੱਖਣਾ ਵਾ।
ਠੀਕ ਆ ਬੇਬੇ ਜੀ, ਮੈਂ ਨਹੀਂ ਅੱਗੇ ਤੋਂ ਗਲਤੀ ਕਰਦੀ।
ਠੀਕ ਆ।